ਇੱਕ ਘੰਟੇ 2 ਘੰਟੇ ਦਾ ਆਇਆ ਸ਼ਹਿਰ।
ਅੱਛਾ, ਭਾਲਦੇ ਭਾਲਦੇ ਤੁਸੀਂ ਇੱਧਰ ਆ ਗਏ।
ਤੇ ਹੋਰ ਜਦੋਂ ਆਇਆ।
ਆਹ ਦੇਖ ਬਈ, ਆਹ ਹਾਲਾਤ ਹੈ ਯਾਰ, ਆਹ ਦੇਖੀ, ਆਹ ਹਾਲਾਤ ਹੈ, ਆਹ ਦੇਖ, ਚਿੱਟਾ ਪੀਤਾ ਹੋਇਆ ਬੰਦੇ ਦਾ ਯਾਰ, ਬਾਈ ਯਾਰ।
ਹਾਂ। ਹੈਲੋ।
ਸਾਨੂੰ ਤਾਂ ਪਤਾ ਹੀ ਨਹੀਂ ਬਾਪੂ ਕੀ ਹੋ ਗਿਆ।
ਸੁਰਤ ਹੈਗੀ ਮਾੜੀ ਮੋਟੀ ਤੈਨੂੰ? ਕਿੱਥੇ ਪਿਆ?
ਆਹ ਦੇਖ, ਨਵੀਂ ਗੱਡੀ।
ਓਏ ਇੱਧਰ ਤੇਰਾ ਬਾਪੂ ਖੜਾ, ਦੇਖ ਲਾ।
ਕੰਜਰਾ ਵੀ ਤੇਰੇ ਯਾਰ ਦੋਸਤ।
ਪਤਾ ਕਿੰਨਾ ਫਿਕਰ ਕਰਦਾ, ਤੂੰ ਕੰਜਰ ਦੇ ਐਂ ਕਰੀ ਜਾਂਦਾ ਇੱਥੇ ਪਿਆ। ਉਹ ਪਾਣੀ ਲਿਆ ਯਾਰ ਇੱਥੋਂ।
ਮਾਰੇ ਦੇ ਯਾਰ ਬੰਦੇ ਦੇ ਯਾਰ।
ਅੱਗੇ ਲੈ ਕੀ ਪਾ ਲਿਆ, ਹੋਰ ਕੀ ਕਰਾਂਗੇ, ਪਾ ਲਿਆ।
ਓਏ ਇਹਦਾ ਬਾਹਲਾ ਯਾਰ ਟਾਈਟ ਹੋਇਆ ਪਿਆ ਕੰਮ।
ਬਾਪੂ ਕਿੱਥੇ ਗਿਆ ਸੀ? ਸਹੁਰੀਂ ਸੂਰੀ ਜਾਂਦਾ, ਕਿੱਥੇ ਜਾਂਦਾ ਸੀਗਾ ਇਹ?
ਸ਼ਹਿਰ ਗਿਆ ਸੀ ਯਾਰ, ਸ਼ਹਿਰ ਕਹਿ ਕੇ ਗਿਆ।
ਸ਼ਹਿਰ ਜਾਂਦਾ ਸੀਗਾ?
ਹਾਂ।
ਪਾਣੀ ਨਾਲ ਕਿੱਥੇ ਬਣਦੀ ਗੱਲ ਯਾਰ। ਇਹਨੂੰ ਐ ਕਰ, ਐ ਕਰ, ਇਹਨੂੰ ਬਾਹਰ ਕੱਢ ਯਾਰ, ਗੱਡੀ ਚੋਂ ਬਾਹਰ ਕੱਢ ਬਾਪੂ।
ਇਹ ਚਪੇੜਾਂ ਮਾਰ ਫੇਰ
ਲੋਟ ਨਹੀਂ ਹੋਣਾ।
ਨਹੀਂ ਨਹੀਂ, ਆਹ ਲੈ, ਹੱਥ ਲਾ ਮਾੜਾ ਮਾੜਾ ਯਾਰ, ਹੱਥ ਲਾ ਕੇ ਕਰੋ ਇਹਨੂੰ ਯਾਰ।
ਉਹ ਪੈਰ ਫੜ ਲਓ ਦੋ ਜਣੇ।
ਉਹ ਫੜ ਉਧਰੋਂ।
ਥੱਲੋਂ, ਥੱਲੋਂ ਪੈਰ ਫੜ ਲਓ। ਫੋਨ ਵੱਜੀ ਜਾਂਦਾ ਇਹਦਾ, ਫੋਨ, ਫੋਨ ਚੱਕ।
ਫੋਨ ਤਾਂ ਕੋਈ ਨਹੀਂ, ਫੋਨ ਤਾਂ ਲਾ ਬੰਦ ਕਰੀ ਬੈਠਾ ਪਹਿਲਾਂ।
ਲੈ ਦੱਸ।
ਨਹੀਂ ਖੁੱਲ ਖੱਲ ਗਿਆ ਹੁਣ।
ਬਾਪੂ, ਕਿੰਨਾ ਚਿਰ ਹੋ ਗਿਆ ਪੀਂਦੇ ਨੂੰ ਚਿੱਟਾ?
ਇੰਨੀ ਵਧੀਆ ਤੇਰੀ
3 ਸਾਲ ਹੋ ਗਏ।
ਹੈਂ?
ਕਿਹੜੇ ਪੁੱਠੇ ਕੰਮਾਂ 'ਚ ਪਿਆ ਹੋਇਆ ਜਾ।
ਗੱਡੀ ਕਿੰਨੇ ਦੀ ਕਢਾਈ ਸੀਗੀ?
ਗੱਡੀ ਤਾਂ 5 ਲੱਖ ਦੀ ਸੀ।
5 ਲੱਖ ਦੀ ਲਈ ਹੈ?
ਸਾਡੇ ਨਾਲ ਹੀ ਰਹਿੰਦਾ ਸੀ, ਹੁਣ ਮਾੜੀ ਸੰਗਤ ਚ ਪੈ ਗਿਆ।
ਗੱਡੀ ਕਾਹਤੋਂ ਫੜਾਈ ਹੈ?
ਉਹ ਗੱਡੀ ਤਾਂ ਫਿਰ ਹੁਣ
ਬਾਪੂ, ਮੇਰੀ ਗੱਲ ਸੁਣ, ਜਦੋਂ ਤੈਨੂੰ ਪਤਾ ਤੇਰਾ ਮੁੰਡਾ ਚਿੱਟਾ ਪੀਂਦਾ ਯਾਰ, ਕਿਸੇ ਦਾ ਹੋਰ ਮਾਰੂਗਾ ਇਹ।
ਮੈਨੂੰ ਐ ਵੀ ਦੱਸੋ, ਤੇ ਹੋਰ ਗੱਡੀ ਰੱਖੀ ਕਿਹਦੇ ਵਾਸਤੇ? ਰੱਖੀ ਵੀ ਇਸੇ ਵਾਸਤੇ ਹੀ ਹੈ,
ਹੈ, ਉਹ ਚਿੱਟਾ ਪੀਂਦਾ, ਫੇਰ ਕਾਹਦੇ ਵਾਸਤੇ ਇਹ ਗੱਡੀ ਸੰਦ ਫੜਾਉਣਾ?
ਆ ਤੂੰ ਗੱਡੀ ਨੂੰ ਲੌਕ ਲਾ ਯਾਰ ਚੰਗੀ ਤਰ੍ਹਾਂ। ਗੱਡੀ ਚਾਬੀ ਕਿੱਥੇ? ਚਾਬੀ ਤੇਰੇ ਕੋਲ ਚਾਬੀ ਓਏ?
ਚਾਬੀ ਕਿੱਥੇ ਹੂ?
ਲੱਗ ਗਿਆ।
ਬਾਈ, ਬਸਾ ਖੜਾ। ਕੁਛ ਨਹੀਂ ਹੋਇਆ ਤੈਨੂੰ? ਓਏ, ਕੁਛ ਨਹੀਂ ਹੋਇਆ ਹੁੰਦਾ ਤੈਨੂੰ ਯਾਰ, ਬਹਿ ਜਾ, ਖੜ ਜਾ। ਦੱਸ, ਆਹ ਦੇਖੋ ਬਾਈ ਨੌਜਵਾਨ, ਕੀ ਨਾਂ ਹੈ ਬਾਈ ਬਾਪੂ, ਕੀ ਨਾਂ ਮੁੰਡੇ ਦਾ?
ਕੇਸਰ।
ਦੱਸ ਯਾਰ।
ਕੱਲਾ ਹੀ ਹੈਗਾ ਕੰਜਰ।
ਹੈਂ?
ਕੱਲਾ ਹੀ ਹੂੰ ਹੈ।
ਇਹਨੂੰ ਨਾ ਦਾਖਲ ਦੂਖਲ ਕਰਾ ਦੇ ਉੱਥੇ ਕਿਤੇ ਨਸ਼ਾ ਛੁਡਾਊ।
20 ਵਾਰੀ ਤਾਂ ਸੈਂਟਰ ਸੁੱਟ ਕੇ ਹੰਭ ਗਏ।
ਦੱਸ ਓਏ।
ਭੱਜ ਭੁੱਜ ਆਉਂਦਾ ਉਥੋਂ।
ਕੀ ਪੀਤਾ ਹੈ ਬਾਪੂ? ਐ ਕਰ ਤੂੰ ਗੱਡੀ 'ਚ ਬੈਠ ਯਾਰ। ਓਏ, ਦੱਸ ਬੋਲ।
ਖੜ ਜਾ, ਖੜ ਜਾ, ਇੱਕ ਮਿੰਟ, ਲੌਕ ਲਾਇਆ।
ਚਿੱਟਾ ਪੀਤਾ? ਕੰਜਰ ਦੇ ਤੇਰੇ ਨਾਲ ਪੜ੍ਹਦੇ ਆ ਮੁੰਡੇ। ਬਾਈ, ਲੱਗਦਾ ਵੀ ਇਹ ਕਹਿੰਦੇ ਸਾਡੇ ਨਾਲ ਪੜ੍ਹਦਾ ਹੈ।
ਹੈ ਨਹੀਂ ਸੀ ਬਾਈ ਪਹਿਲਾਂ, ਐ ਮਾੜੀ ਸੰਗਤ।
ਇਹਦੀ ਸ਼ਕਲ ਦੇਖ ਲੈ, ਇਹਦੀ ਸ਼ਕਲ ਦੇਖ ਲੈ।
ਦੇਖ ਲੈ, ਨੂਰ ਆ ਭੈਣਾ ਤੇਰਾ, ਦੇਖ ਲੈ।
ਮਾੜੀ ਸੰਗਤ ਬਾਈ ਯਾਰ।
ਕੀ ਨਸ਼ਾ ਕਰਦਾ ਓਏ? ਨਸ਼ਾ ਕੀ ਕਰਦਾ ਓਏ?
ਨਾ ਰਿਹਾ ਕਰ ਉਹਨਾਂ ਮੁੰਡਿਆਂ ਨਾਲ।
ਨਹੀਂ, ਨਸ਼ਾ ਕੀ ਕਰਦਾ? ਟੀਕੇ ਵੀ ਲਾਉਣਾ? ਟੀਕੇ ਲਾਉਣਾ? ਉਹ ਜਾ ਓਏ।
ਇਹਨੂੰ ਬਿਠਾ ਇੱਥੇ, ਬਿਠਾ ਓਏ ਯਾਰ, ਬਿਠਾ ਇੱਥੇ, ਆ ਜਾ ਓਏ, ਬੈਠ। ਬਿਠਾ, ਆ ਬਾਂਹ ਫੜੀ ਬਾਈ ਦੀ ਯਾਰ। ਇੱਥੇ ਬੈਠ।
ਇੱਥੇ ਬਾਹ ਦੇ, ਇੱਥੇ ਥੱਲੇ ਹੀ ਬਾਹ ਦੇ।
ਆ ਇੱਥੇ ਬਾਹ।
ਤੇਰਾ ਪਿਓ ਦੇਖ, ਤੇਰਾ ਪਿਓ ਕਿਵੇਂ ਹੋਇਆ ਪਿਆ ਯਾਰ।
ਹੋ ਜਾਊਗਾ।
ਬਿਠਾ ਇਹਨੂੰ ਯਾਰ।
ਪਿੱਛੇ ਡਿੱਗ ਨਾ ਪਵੇ।
ਉਹ ਕੁਛ ਨਹੀਂ ਮਰਦਾ ਯਾਰ, ਇਹੋ ਜਿਹਾ ਬੰਦਾ ਮਰਦਾ ਮਰੇ ਯਾਰ, ਦੱਸ ਯਾਰ। ਹੈਂ? ਆ ਦੇਖ, ਆ ਗੱਡੀ ਦੇਖ। ਆ ਦੇਖ, ਨਵੀਂ ਗੱਡੀ ਆ ਯਾਰ, ਹੈਂ?
ਬਾਪੂ, ਮੈਨੂੰ ਐ ਦੱਸ, ਵਿਆਹਿਆ ਬੰਦਾ ਇਹ?
ਵਿਆਹਿਆ ਹੈਗਾ।
ਤੇ ਤੂੰ ਐ ਦੇਖ, ਅਗਲੀ ਤਾਂ ਬਗਾਨੀ ਧੀ ਤਾਂ ਤੁਸੀਂ ਉਹ ਜ਼ਿੰਦਗੀ ਖਰਾਬ ਕਰਤੀ।
ਜ਼ਿੰਦਗੀ ਉਹ ਤਾਂ ਹੁਣ ਇਹ ਸੋਚੇ।
ਤੇ ਤੂੰ ਨਹੀਂ ਸੋਚਣਾ ਸੀ?
ਵਾਸਤੇ ਨਾ ਇਹਨੂੰ
ਉਦੋਂ ਕੁਝ ਨਹੀਂ ਕਰਦਾ ਸੀ।
ਝੂਠ ਨਾ ਬੋਲੀ, ਕੁੜੀ ਦੇ ਵਿਆਹ ਨੂੰ ਕਿੰਨਾ ਚਿਰ ਹੋਇਆ ਹੈਗਾ?
ਗੱਡੀ ਛੱਡ, ਇਹਨੂੰ ਕੋਈ ਗਾਹਾਂ ਮੋਟਰਸਾਈਕਲ ਸਕੂਟਰ ਵੀ ਨਾ ਫੜਾਈ।
ਹੈਂ? 2 ਸਾਲ ਹੋਏ ਆ ਬਾਈ, 2 ਸਾਲ ਹੀ ਹੋਏ ਵਿਆਹ ਨੂੰ ਤੇਰਾ, ਤੁਸੀਂ ਤਾਂ ਜਾਣਦੇ ਹੋ ਇਹਨੂੰ।
ਆਹੋ, 2-2.5 ਸਾਲ।
ਤੇ ਚਿੱਟਾ ਤੂੰ ਕਹੀ ਨਾ 3 ਸਾਲ ਹੋ ਗਏ ਪੀਂਦੇ ਨੂੰ ਯਾਰ।
ਹੈਂ?
ਚਿੱਟਾ 3 ਸਾਲ ਹੋ ਗਏ।
ਉਹ ਫਿਰ ਆਈਂ ਊਂ ਹੀ ਹੁਣ 2.5-3 ਸਾਲ ਆਈ ਵੀ ਜਾਂਦਾ।
ਨਹੀਂ, ਨਹੀਂ, ਫਿਰ ਤਾਂ ਤੂੰ ਤਾਂ, ਫਿਰ ਤਾਂ
ਵਿਆਹ ਤੋਂ ਪਹਿਲਾਂ ਲੱਗਾ ਕਿ ਵਿਆਹ ਤੋਂ ਬਾਅਦ ਚ ਲੱਗਿਆ?
ਜਮਾ ਹੀ ਨਹੀਂ ਸੀ।
ਪਹਿਲਾਂ ਪੀਂਦਾ, ਪਹਿਲਾਂ ਵੀ ਆ, ਤੂੰ ਤਾਂ ਆਪ ਤਾਂ ਮੰਨੀ ਹੈ ਬਾਪੂ ਯਾਰ। ਉਹ ਸਣਾ ਬਣਾ ਬੰਦਾ ਚੌਰਾ ਜਿਹਾ, ਫਿਰ ਚੌਰਾ ਵਾਲੀਆਂ ਗੱਲਾਂ ਕਰੀ ਜਾਂਦਾ। ਤੂੰ ਗੱਲ ਸੁਣ, ਬਗਾਨੀ ਧੀ ਤਾਂ ਰੋਲਤੀ ਤੂੰ। ਬਾਈ ਇਹ ਕਹਿੰਦਾ 3 ਸਾਲ ਹੋ ਗਏ ਮਤਲਬ ਚਿੱਟਾ ਪੀਂਦੇ ਨੂੰ, ਵਿਆਹ ਹੋਏ ਨੂੰ 2 ਸਾਲ ਹੋਏ ਆ, ਫਿਰ ਪਹਿਲਾਂ ਹੀ ਪੀਂਦਾ ਸੀ?
ਫਿਰ ਤਾਂ ਵਿਆਹ ਤੋਂ ਪਹਿਲਾਂ ਹੀ ਪੀਂਦਾ ਸੀ।
ਦੱਸ ਫਿਰ।
ਪਹਿਲਾਂ ਹੀ ਡਿੱਗਿਆ ਸੀ ਵੀਰੇ।
ਅੱਛਾ ਠੀਕ ਹੈ, ਪੀਂਦਾ ਤਾਂ ਹੈਗਾ ਸੀ।
ਆਹ ਸਭ ਤੋਂ
ਆਹ ਨਵੀਂ ਗੱਡੀ ਆ, ਆਹ 5-6 ਲੱਖ ਦੀ ਤੈਨੂੰ ਗੱਡੀ ਦਿੱਤੀ ਹੈ।
ਰੱਖੀ ਆ ਯਾਰ, ਜਦੋਂ ਤੁਹਾਨੂੰ
ਜ਼ਮੀਨ ਕਿੰਨੀ ਹੈ ਜ਼ਮੀਨ?
ਹੈ ਜੀ?
ਜ਼ਮੀਨ ਕਿੰਨੀ ਹੁੰਦੀ ਹੈ?
ਜ਼ਮੀਨ 5 ਕਿੱਲੇ ਹੁੰਦੀ।
ਤੇ 5 ਕਿੱਲੇ, 5 ਲੱਖ ਦੀ ਤੈਨੂੰ ਗੱਡੀ ਦਿੱਤੀ ਹੈ, ਦਾਜ ਦੇ ਪੈਸੇ ਵੀ ਲਾਏ ਹੋਣਗੇ ਤੈਨੂੰ ਵਿਆਹ ਵੂਹ ਤੇ।
ਵਧੀਆ ਕੀਤਾ ਵਿਆਹ ਤਾਂ।
ਤੇ ਫੇਰ ਤੈਨੂੰ ਯਾਰ ਤੂੰ ਤਾਂ ਅਗਲੀ ਦੀ ਕੁੜੀ ਦੀ ਜ਼ਿੰਦਗੀ ਖਰਾਬ ਕਰਤੀ।
ਇਹ ਤਾਂ ਆਪਾਂ ਦੇਖ ਲਿਆ, ਜੇ ਕੋਈ ਹੋਰ ਕਿਸੇ ਨੇ ਰਾਹ ਤੇ ਲੰਘਦੇ ਨੇ ਗੱਡੀ ਲੈ ਗਿਆ ਅਗਲੇ, ਇਹਨੂੰ ਸੁੱਟ ਕੇ ਬਾਹਰ, ਫਿਰ ਕੀ ਬਣੂ?
ਚੰਗੇ ਭਲਿਆਂ ਤੋਂ ਲਿਜਾਈ ਜਾਂਦੇ ਖੋਹ ਕੇ।
ਤੇ ਫਿਰ ਤੁਸੀਂ ਤੁਸੀਂ ਆਪ ਤਾਂ ਮਾੜਾ, ਤੁਸੀਂ ਤਾਂ ਸਿਆਣੇ
ਇਹ ਤਾਂ ਸੁਰਤ ਨਹੀਂ।
ਹੈਂ?
ਹੋ।
ਉਹ ਸਾਈਡ ਹੀ ਲਈ ਜਾਂਦਾ।
ਸਾਈਡ ਤਾਂ ਬਾਪੂ ਨੇ ਲੈਣੀ ਆ ਬਾਈ, ਉਹਦੇ ਮੁੰਡੇ ਦੀ ਸਾਈਡ ਹੋਰ।
ਇਹਦੀ ਸੰਗਤ ਬਦਲੋ ਮਾੜੀ ਮੋਟੀ।
ਨਹੀਂ ਬਾਪੂ, ਤੁਸੀਂ ਆਪ ਤਾਂ ਸਿਆਣੇ ਬਿਆਣੇ ਹੋ। ਇਹ ਚੀਜ਼ ਦੇ ਕੇ ਗਾਂਹ ਵਾਸਤੇ ਨਾ ਭੇਜੋ, ਆਹ ਸੰਦ ਦੇ।
ਉਹ ਕਾਲਜ ਦੀ ਸ਼ਕਲ ਹੀ ਨਹੀਂ ਰਹਿ ਗਈ ਇਹਦੀ, ਕਾਲਜ ਦੀ ਸ਼ਕਲ ਹੀ ਨਹੀਂ ਰਹਿ ਗਈ।
ਪੈਸਾ ਟਕਾ ਨਾ ਦਿਆ ਕਰੋ ਇਹਨੂੰ, ਪੈਸਾ ਟਕਾ ਦੇਣਾ ਬੰਦ ਕਰ ਦਿਓ।
ਫਿਰ ਲੋ ਗੱਡੀ ਹੁਣ ਲੈ ਚੱਲੇਗਾ ਤੂੰ?
ਗੱਡੀ ਤਾਂ ਲੈ ਜੂ, ਮੈਨੂੰ ਤਾਂ ਕੀ ਆ ਹੁਣ ਇਹਨੂੰ
ਘਰੇ ਉੱਪਰ ਦੇ ਕਰਦੇ।
ਐਂ ਕਰੋ, ਗੱਡੀ 'ਚ ਸੁੱਟੋ ਇਹਨੂੰ ਯਾਰ।
ਗੱਡੀ 'ਚ ਸੁੱਟ ਕੇ ਘਰੇ ਉੱਪਰ।
ਘਰੇ ਕੀ ਫਾਇਦਾ ਲੈ ਕੇ ਆਏ ਦਾ?
ਕੋਈ ਨਹੀਂ, ਕੋਈ ਨਹੀਂ।
ਗੱਡੀ ਤਾਂ ਹੁਣ ਆਪ ਸਾਡੀ ਹੈ, ਕੋਈ ਗੱਲ ਨਹੀਂ, ਤੂੰ ਚਲਾਉਣ ਜਾਣਦਾ ਮੈਂ ਤਾਂ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਹੋਰ ਚੱਕੋ ਫਿਰ ਇਹਨੂੰ, ਫੜੋ।
ਗੱਡੀ 'ਚ ਸੁੱਟੋ ਯਾਰ। ਫੜੋ, ਫੜੋ, ਫੜੋ ਯਾਰ।
ਸੁਧਰ ਜਾ, ਸੁਧਰ ਜਾ। ਆਇਆ।
ਆ ਬਾਈ ਕਰ ਸਟਾਰਟ ਗੱਡੀ ਯਾਰ, ਕਰ ਸੱਟ ਗੱਡੀ 'ਚ ਯਾਰ।
ਮਗਰਲੀ ਸੀਟ ਤੇ ਪਾ ਲਓ, ਪਾ ਲਓ।
ਪਾ ਮਗਰ ਸੱਟ ਇਹਨੂੰ ਸੀਟ ਤੇ।
ਜੋੜੇ ਪਾ ਲਓ।
ਦੱਸ ਯਾਰ।
ਜੋੜੇ ਵਿੱਚ ਹੀ ਪਈ ਸੀ ਗੱਡੀ।
ਸਹੁਰੀਂ ਚੱਲਿਆ ਸੀਗਾ ਬਾਈ ਬੱਚਿਆਂ ਨੂੰ ਲੈਣ ਆਪਦੇ, ਮਤਲਬ ਘਰ ਵਾਲੀ ਨੂੰ, ਆਪਾਂ ਬੱਚੇ ਕਹਿੰਦੇ ਨੇ ਪਰਿਵਾਰ ਨੂੰ, ਤੇ ਆਹ ਦੇਖ ਲਓ, ਆਹ ਹਾਲ ਹੈ ਬੰਦੇ ਦਾ, ਕੋਈ ਇਹਨੂੰ ਸੁਰਤ ਨਹੀਂ। ਜਿਹੜੇ ਲੋਕ ਆਪਦੀਆਂ ਬਗਾਨੀਆਂ ਧੀਆਂ ਬੈਠ ਬਾਪੂ, ਬਾਪੂ ਬੈਠੂਗਾ ਜਿਹਨੇ ਕੋਈ ਕੁੜੀ ਵਸਾਈ ਹੈ, ਹੋਰ ਉਹ ਬੈਠਣਗੇ।
ਨਾਲ ਬਹਿ ਜਾਓ, ਇੱਕ ਜਣਾ ਨਾਲ ਬਹਿ ਜਾਓ।
ਉਹਨਾਂ ਨੇ ਠੇਕਾ ਲਿਆ ਤੇਰੇ ਮੁੰਡੇ ਦਾ, ਤੁਹਾਨੂੰ ਤਾਂ ਲੋੜ ਹੀ ਨਹੀਂ ਵੀਰੇ। ਜਿਹਨੇ ਕਹਾ ਕੋਈ ਇਹੋ ਜਿਹੇ ਬੰਦੇ ਨਾਲ ਯਾਰੀ ਛੱਡ ਦੋ।
ਹਾਂਜੀ ਬਾਈ, ਇਹਨੂੰ ਬਹੁਤ ਸਮਝਾਉਂਦੇ ਹੁੰਦੇ ਸੀਗੇ ਅਸੀਂ ਵੀ ਨਾ ਪੈ।
ਇਹ ਥੋੜਾ ਕਰੀ ਸੱਤ ਲਾ ਤੈਨੂੰ ਮੇਰੇ ਨਾਲ ਜਾਣਾ ਨਹੀਂ ਗਾਹਾਂ ਤੋਂ, ਤੂੰ ਵੀ ਨਹੀਂ ਜਾਣਾ।
ਹਾਂਜੀ, ਹਾਂਜੀ।
ਦੋਨਾਂ ਨੇ ਇਕੱਠੇ ਰਹਿਣਾ ਤਾਂ ਰਹੋ।
ਆਪਾਂ ਤਾਂ ਮਾੜੀ ਸੰਗਤ ਉਹ ਨਹੀਂ ਕਰਦੇ।
ਹਾਂ।
ਚੰਗੇ ਰਹੋਗੇ ਭਾਈ, ਨਹੀਂ ਫਿਰ ਆਹ ਹਾਲ ਹੋਊ, ਦੇਖ ਲਓ।
ਆਹ ਦੇਖ ਲਓ ਬਈ, ਆਹ ਬੰਦਾ ਪਿਆ ਹੈ, ਠੀਕ ਹੈ।
ਉਹ ਸਿਰ ਤਾਂ ਸਿੱਧਾ।
ਬਾਪੂ, ਮੈਂ ਤੈਨੂੰ ਗੱਲ ਕਹਾਂ, ਬਾਪੂ, ਮੈਂ ਤੈਨੂੰ ਗੱਲ ਕਹਾਂ ਇੱਕ।
ਹਾਂ।
ਕਿ ਇਲਾਜ ਕਿੱਥੋਂ ਕਿੱਥੋਂ ਕਰਵਾਇਆ ਤੂੰ?
ਇੱਕ ਤਾਂ ਜਦੋਂ ਸੀਗਾ ਜੌਨਸ ਸੈਂਟਰ।
ਠੀਕ ਹੋ ਗਿਆ ਸੀ ਕਿ ਨਹੀਂ ਹੋਇਆ?
ਹੈਂ?
ਹੋਇਆ ਠੀਕ ਕਿ ਨਹੀਂ?
ਉਦੋਂ ਕੁਛ ਠੀਕ ਆ, ਹੋ ਗਿਆ ਸੀ।
ਹੋਰ ਡਾਕਟਰ ਡਾਕਟਰ ਕੋਲੇ ਤਾਂ ਨਹੀਂ ਗਿਆ ਕਿਸੇ ਕੋਲੇ?
ਡਾਕਟਰੀ ਸੈਂਟਰ 'ਚ ਹੀ ਜਾਂਦੇ ਰਹੇ ਆ। ਉਹ ਬੱਚੇ ਹੁਣ ਕਹਿੰਦੇ ਜੀ ਪਿਆਉਣ ਲੱਗ ਗਏ, ਆਪਾਂ ਨੂੰ ਕੀ ਕਹਿ ਸਕਦੇ ਆ।
ਅੱਛਾ, ਨਹੀਂ ਉਹ ਤਾਂ ਕੌਣ ਕਿਸੇ ਨੂੰ ਪਿਆਉਂਦਾ ਹੈ?
ਨਸ਼ਾ ਦੇਣ ਲੱਗ ਗਏ ਵੀ ਉਹ ਰੱਖਣਗੇ।
ਅੱਛਾ, ਮੈਂ ਤੈਨੂੰ ਗੱਲ ਕਰਦਾ, ਆਪਣਾ ਦੋਸਤ ਹੈਗਾ ਮਿੱਠੂ ਰੀੜਾ।
ਅੱਛਾ ਜੀ।
ਰੋਹੀੜੇ ਪਿੰਡ ਤੋਂ।
ਕਿਹੜੇ ਤੋਂ?
ਰੋਹੀੜਾ, ਰੋਹੀੜਾ।
ਰੂੜਾ।
ਰੋਹੀੜਾ ਮਲੇਰਕੋਟਲੇ ਕੋਲੇ ਆ।
ਠੀਕ ਹੈ।
ਉਹਦੇ ਕੋਲੇ ਲੈ ਜਾ, ਇਹ ਮੁੰਡਾ ਤੇਰਾ ਠੀਕ ਹੋ ਜਾਊਗਾ, ਨਹੀਂ ਤੇਰੀ ਜ਼ਿੰਦਗੀ ਤਬਾਹ ਹੈ, ਸਿੱਧੀ ਮੈਂ ਤੈਨੂੰ ਦੱਸਦਾ।
ਵਧੀਆ ਡਾਕਟਰ ਹੈ?
ਬਹੁਤ ਵਧੀਆ ਡਾਕਟਰ ਆ, ਮੇਰਾ ਨਾਲ ਦੀ ਇਹ ਪੈਸੇ।
ਮਹਿੰਗਾ ਤਾਂ ਨਹੀਂ?
ਨਾ ਨਾ, ਜੇ ਪੈਸੇ ਧੇਲੇ ਦੀ ਤੇਰੇ ਕੋਲ ਪ੍ਰੋਬਲਮ ਹੈ ਕੋਈ, ਤੇਰਾ ਮੁੰਡਾ ਠੀਕ ਕਰ ਦੂ, ਪੈਸੇ ਆਪਣੇ ਤੋਂ ਬਾਅਦ ਚ ਦੇ ਦੀਂ।
ਹਾਂ ਹਾਂ। ਨਾ, ਪੈਸੇ ਦਾ ਕੋਈ ਗੱਲ ਨਹੀਂ, ਪੈਸੇ ਹੁਣ ਇਹਦੇ ਉੱਤੇ ਕੀ।
ਕਿੰਨੇ ਦਾ ਪੀ ਜਾਂਦਾ ਰੋਜ਼ ਚਿੱਟਾ ਇਹ?
ਇਹ ਤਾਂ ਪਤਾ ਨਹੀਂ, 1000 ਲੈ ਪਏ, 1500 ਲੈ ਪਏ।
ਹਾਂ।
ਇੱਕ ਵਾਰੀ 500 ਦਾ ਕਹਿੰਦੇ ਆ। ਮੈਂ ਦੂਜੇ ਮੁੰਡੇ ਦਾ ਇੱਕ ਵਾਰੀ 500 ਦਾ ਹੈ।
ਹੈਂ? 500 ਦਾ ਤਾਂ ਪੀਂਦਾ ਹੀ ਹੈ।
ਹਾਂ, ਇੱਕ ਇੱਕ।
ਟੀਕਾ ਲਾਉਂਦਾ ਬਾਈ?
ਚਿੱਟੇ ਦੇ ਟੀਕੇ ਹੀ ਲਾਉਂਦਾ, ਦੱਸੀ ਤਾਂ ਜਾਂਦਾ।
ਇਹ ਦੱਸ।
ਵੀ ਆਂਹਦਾ ਹੁੰਦਾ ਸੀਗਾ ਵੀ ਆ ਜਾਓ, ਮੈਂ ਤੁਹਾਨੂੰ ਪਿਆ ਦਿੰਦਾ ਫ੍ਰੀ, ਸਾਨੂੰ ਵੀ ਲਾਉਂਦਾ।
ਦੱਸ ਯਾਰ, ਜਵਾਕਾਂ ਤੋਂ ਹੋਰਾਂ ਜਵਾਕਾਂ ਨੂੰ ਵੀ ਲਾਉਂਦਾ ਇਹ।
ਉਹ ਬਚਿਓ ਵੀਰ ਓਏ।
ਹੈਂ?
ਬਚਿਓ।
ਹਾਂ।
ਚਲੋ ਫਿਰ ਹੁਣ ਬਾਹਲਾ ਹੋਣਾ।
ਚਲੋ ਕਰੋ ਸਟਾਰਟ ਗੱਡੀ, ਆ ਟਾਕੀ ਲਾਇਓ ਜੀ ਕਰਾ।
ਲੈ ਲੈ, ਚਲ ਠੀਕ ਆ ਬਾਈ ਯਾਰ, ਲੈ ਜਾ ਭਰਾਵਾ। ਆਹ ਦੇਖੋ, ਆਹ ਪੰਜਾਬ ਦੇ ਹਾਲਾਤ ਹੋ ਗਏ ਬਾਈ। ਆਹ ਨਵੀਂ ਗੱਡੀ ਹੈ, ਵਿਆਹਿਆ ਸੀਗਾ ਤੇ ਆਪਦੇ ਜਵਾਕਾਂ ਨੂੰ ਲੈਣ ਚੱਲਿਆ ਇਹ ਬੰਦਾ, ਜਮਾਂ ਮਤਲਬ ਕੀ ਹੈ, ਨਸ਼ੇ ਨਾਲ ਸੱਟਿਆ ਗੱਡੀ ਦੇ ਵਿੱਚ ਪਿਆ ਹੈ। ਠੀਕ ਹੈ, ਉਹ ਤਾਂ ਉਹਦਾ ਪਿਓ ਵਿਚਾਰਾ ਉਹਨੂੰ ਮਤਲਬ ਕੀ ਹੈ, ਜੇ ਨਾ ਟਾਈਮ ਤੇ ਹੁੰਦਾ ਤੇ ਮਰ ਜਾਂਦਾ। ਮੋਟਰ ਤੇ ਪਿਆ ਸੀਗਾ ਗੱਡੀ ਤੇ, ਠੀਕ ਹੈ। ਨਾਲੇ ਤਾਂ ਗੱਡੀ ਮਾਰਦਾ ਕਿਸੇ 'ਚ ਤੇ ਨਾਲੇ ਆਪ ਮਰਦਾ, ਨਾਲੇ ਕਿਸੇ ਨੂੰ ਮਾਰਦਾ। ਬਾਈ, ਵੀਡੀਓ ਕਿਵੇਂ ਲੱਗੀ, ਸ਼ੇਅਰ ਕਰ ਦਿਓ। ਧੰਨਵਾਦ ਜੀ। ਅਸੀਂ ਪੰਜਾਬ।